ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਹਰਨੀਤ ਕੌਰ, ਨਿਊ ਫੈਸ਼ਨ ਬੁਟੀਕ ਤੋਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਅੱਜ ਫੇਰ ਲੈ ਕੇ ਆਈ ਹਾਂ ਸੂਟ। ਮੇਰੀ ਪਹਿਲਾਂ ਫਸਟ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ, ਠੀਕ ਹੈ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਇਦਾਂ ਹੀ ਸਪੋਰਟ ਕਰਦੇ ਰਹੋ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਲੈ ਕੇ ਆਈ ਹਾਂ ਅੱਜ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਸੂਟ Georgette ਤੇ ਕਰੇਪ ਦੇ ਵਿੱਚ, ਠੀਕ ਹੈ। Natural Crepe ਹੋਊਗੀ ਤੇ ਦੇਖਿਓ, ਅੱਜ ਵੀ ਮੈਨੂੰ ਇਦਾਂ ਹੀ ਪਿਆਰ ਦਿਓ ਆਪ ਮੇਰੀ ਵੀਡੀਓ ਨੂੰ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਅੱਗੇ ਵੀਡੀਓ ਤਿਆਰ ਕਰਦੇ ਹਾਂ। ਹਾਂਜੀ, ਜੋ ਇਹ ਸੂਟ ਆ ਜੀ Georgette ਦੇ ਵਿੱਚ, ਥੋੜਾ ਗ੍ਰੇਸ਼, ਡਾਰਕ ਗ੍ਰੇਸ਼ ਕਲਰ ਆ ਇਹ, ਬਲੈਕ ਨਹੀਂ ਹੈਗਾ ਜੀ, ਇਹ ਗ੍ਰੇ ਸੂਟ ਆ, ਇਹ ਗ੍ਰੇ ਕਲਰ ਦੇ ਵਿੱਚ ਡਾਰਕ ਗ੍ਰੇ, ਮਸ਼ੀਨ ਵਰਕ ਦਾ ਕੰਮ ਹੋਇਆ ਹੋਇਆ ਜੀ ਇਹ ਤੇ। ਦੇਖੋ ਜੀ, ਬਹੁਤ ਹੀ ਪਿਆਰਾ ਸੂਟ ਆ ਤੇ ਇਹਦੀ ਬਾਜੂ ਤੇ ਵੀ ਐਦਾਂ ਕੰਮ ਹੋਇਆ ਹੋਇਆ। ਬਹੁਤ ਹੀ ਪਿਆਰਾ ਸੂਟ ਕੱਢਿਆ ਹੋਇਆ ਸੂਟ ਆ ਇਹ, ਕਢਾਈ ਇਹਦੀ ਬਹੁਤ ਹੀ ਸੋਹਣੀ ਆ। ਆਲ ਓਵਰ ਸੂਟ ਆ ਜੀ ਇਹ ਇਦਾਂ ਹੀ। ਠੀਕ ਆ ਜੀ। ਤੇ ਇਹਦੇ ਨਾਲ ਦੁਪੱਟਾ ਮੈਚਿੰਗ ਕਢਾਈ ਦੇ ਨਾਲ, ਇਹ ਵੀ Georgette ਦੇ ਵਿੱਚ ਹੀ ਹੈ ਜੀ ਦੁਪੱਟਾ ਵੀ। ਦੇਖੋ ਕਿੰਨਾ ਪਿਆਰਾ ਹੈ, ਹੈਵੀ ਦੁਪੱਟਾ ਹੈ, ਠੀਕ ਹੈ ਜੀ। ਦੇਖੋ ਕਲਰ ਤੁਹਾਨੂੰ ਸਹੀ ਆ ਰਿਹਾ ਹੋਊਗਾ, ਲਾਈਟ ਫਰੋਜੀ ਸ਼ੇਡ ਜਿਹਾ ਆ ਜਾਂਦਾ ਹੈ। ਤੇ ਜਿਹੜੀ ਵੀ ਭੈਣ ਨੂੰ ਮੇਰੀ ਨੂੰ ਇਹ ਸੂਟ ਪਸੰਦ ਆਉਂਦਾ ਹੈ ਤੇ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਹਦਾ ਪ੍ਰਾਈਸ ਆ ਜੀ 1500 ਰੁਪਏ। ਚਲੋ ਜੀ, ਹੁਣ ਆਪਣਾ ਅਗਲਾ ਸੂਟ, ਇਹ ਵੀ Georgette ਦੇ ਵਿੱਚ ਆ ਜੀ। ਇਹ ਪਿਸਤਾ ਗ੍ਰੀਨ ਕਲਰ ਆ ਜੀ, ਬਹੁਤ ਹੀ ਪਿਆਰਾ ਕਲਰ ਆ। ਹਰ ਇੱਕ ਏਜ ਗਰੁੱਪ ਲਈ ਚੱਲ ਬਹੁਤ ਹੀ ਵਧੀਆ ਹੈ। ਐਮਬਰਾਇਡਰੀ ਦੇਖੋ ਜੀ ਇਹਦੀ, ਬਹੁਤ ਹੀ ਪਿਆਰੀ ਤੇ ਸਾਫ ਸੁਥਰਾ ਕੰਮ ਕੀਤਾ ਹੋਇਆ ਹੈ। ਐਦਾਂ ਆ ਨੈਕ ਤੇ ਆ ਜੀ ਇਹਦਾ ਉੱਪਰ। ਠੀਕ ਆ ਜੀ। ਤੇ ਇਦਾਂ ਹੀ ਇਹਦੇ ਬਾਹਾਂ ਤੇ ਵੀ ਇਦਾਂ ਹੀ ਕੰਮ ਆ।
ਇਹ ਵੀ ਆਲ ਓਵਰ ਸੂਟ ਹੈ ਜੀ ਇਦਾਂ ਹੀ। ਇਹਦਾ ਦੁਪੱਟਾ ਦੇਖੋ, ਕਿੰਨਾ ਪਿਆਰਾ ਦੁਪੱਟਾ ਹੈ, ਕੱਟ ਵਰਕ ਦਾ ਕੀਤਾ ਹੋਇਆ ਕੰਮ ਤੇ ਫਲਾਵਰਸ ਨੇ। ਨਾ ਲਾਈਟ ਕਲਰ ਆ ਨਾ ਜੀ ਨਾ ਡਾਰਕ, ਬਹੁਤ ਹੀ ਪਿਆਰਾ ਸ਼ੇਡ ਆ ਇਹ। ਤੇ ਇਹਦਾ ਰੇਟ ਵੀ ਜੀ 1500 ਰੁਪਏ ਆ। ਠੀਕ ਆ ਜੀ। ਜਿਹੜਾ ਵੀ ਇਹ ਵੀ ਮੇਰੀ ਭੈਣ ਨੂੰ ਕਿਹੜੇ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਵੋ ਤੇ ਮੈਨੂੰ ਸੈਂਡ ਕਰ ਦਿਓ ਜੀ WhatsApp number ਤੇ। ਠੀਕ ਆ ਜੀ। ਹੁਣ ਅੱਗੇ, ਹੁਣ ਜੀ ਮੈਂ ਤੁਹਾਨੂੰ ਦਿਖਾਉਣੀ ਆ Natural Crepe. ਦੇਖੋ ਕਿੰਨਾ ਪਿਆਰਾ ਕਲਰ ਆ, ਮਹਿੰਦੀ ਸ਼ੇਡ ਆ ਜੀ ਇਹ। ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ ਇਹ ਤੇ ਨੀਚੇ ਘੇਰੇ ਤੇ। ਬਹੁਤ ਹੀ ਪਿਆਰਾ ਕਲਰ ਆ। ਮੈਂ ਤੁਹਾਨੂੰ ਇਹ ਘੇਰੇ ਦਾ ਦੱਸ ਦਿੰਦੀ ਆ ਵੀ ਕਿੰਨਾ ਇਹਦਾ ਘੇਰਾ। ਕਈ ਵਾਰ ਆਪਾਂ ਨੂੰ ਪ੍ਰੋਬਲਮ ਆ ਜਾਂਦੀ ਆ, ਆਪਾਂ ਸੂਟ ਮੰਗਾ ਲੈਂਦੇ ਆ ਘਰੇ ਤੇ ਘੇਰੇ ਦਾ ਨਹੀਂ ਸੈਟਿੰਗ ਆਉਂਦੀ ਹੈਗੀ। ਤੇ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਦੀ ਆ ਜੀ ਘੇਰਾ ਕਿੰਨਾ ਇਹਦਾ। 25 ਇੰਚ ਤਿਆਰ ਆ ਜੀ ਇਹ ਪੂਰਾ। ਠੀਕ ਆ ਜੀ। ਹੈਂਡ ਵਰਕ ਦਾ ਕੰਮ ਆ ਇਹ। ਇਹ ਫਰੰਟ ਤੇ ਇਦਾਂ ਹੈ ਤੇ ਬੈਕ ਇਹਦੀ ਪਲੇਨ ਆ ਜੀ। Natural Crepe. ਇਹਦੀ ਬਾਟਮ, ਦੁਪੱਟਾ ਨੀਚੇ ਗਿਰ ਗਿਆ ਸੀ ਜੀ ਇਹਦਾ। ਪਿਓਰ ਦਾ ਦੁਪੱਟਾ ਜੀ ਇਹਦੇ ਨਾਲ। ਠੀਕ ਆ ਜੀ। ਲੇਸ ਲੱਗੀ ਹੋਈ ਆ। ਇਹ ਨਹੀਂ ਲੇਸ ਰੱਖਣੀ ਹੈਗੀ ਤਾਂ ਆਪਾਂ ਆਪਣੀ ਨਵੀਂ ਵੀ ਲਾ ਸਕਦੇ ਹਾਂ। ਤੁਸੀਂ ਮੇਰੇ ਤੋਂ ਵੀ ਇਹ ਸੂਟ ਸਟਿਚ ਕਰਵਾ ਸਕਦੇ ਹੋ। ਅਸੀਂ ਸਟਿਚਿੰਗ ਦਾ ਕੰਮ ਵੀ ਕਰਦੇ ਹਾਂ। ਤੇ ਇਹਦਾ ਰੇਟ ਆ ਜੀ 2500 ਰੁਪਏ। ਬਹੁਤ ਹੀ ਸੋਹਣਾ ਸੂਟ ਆ ਇਹ। ਤੇ ਇਹਦੇ ਵਿੱਚ ਇਹ ਕਲਰ ਚਾਰਟ ਇੱਕ ਹੋਰ ਆ, ਡਿਜ਼ਾਈਨਿੰਗ ਦਾ ਫਰਕ ਆ, ਕੱਪੜਾ ਸੇਮ ਉਹੀ ਆ। ਦੇਖੋ ਕਿੰਨਾ ਪਿਆਰਾ ਕਲਰ ਹੈ ਵੀ, ਲਵੈਂਡਰ ਸ਼ੇਡ ਤੇ ਆ ਜਾਂਦਾ ਥੋੜਾ ਜਿਹਾ ਇਹ।
ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ। ਦੇਖੋ ਕਿੰਨਾ ਪਿਆਰਾ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ। Natural crepe, back plain ਆ ਜੀ ਇਹਦੀ, ਨਾਲ ਬਾਟਮ ਪਲੇਨ। ਠੀਕ ਹੈ ਜੀ। ਆਹ ਇਹਦਾ ਦੁਪੱਟਾ ਪਿਓਰ ਦੇ ਵਿੱਚ ਆ ਜੀ ਇਹ। ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਦਿਓ। ਠੀਕ ਹੈ ਜੀ। ਇਹਦਾ ਰੇਟ ਵੀ 2500 ਰੁਪਏ ਹੈ। ਹਾਂਜੀ, ਹੁਣ ਆਪਣਾ ਅਗਲਾ ਸੂਟ ਗ੍ਰੀਨ ਕਲਰ ਤੇ ਆ ਜੀ ਇਹ। ਦੇਖੋ ਕਿੰਨਾ ਪਿਆਰਾ ਹੈ। ਇਹ ਮਸਲੀਨ ਕਾਟਨ ਤੇ ਆ ਜਾਂਦਾ ਜੀ ਇਹ। ਬਹੁਤ ਹੀ ਪਿਆਰਾ ਸੂਟ ਆ, ਰਾਮਟੈਕਸ ਦਾ ਜੀ ਇਹ ਸੂਟ ਆ। ਦੇਖੋ ਜੀ, ਮੋਹਰ ਲੱਗੀ ਹੋਈ ਆ। ਤੇ ਇਹਦੇ ਨਾਲ ਉਪਾਡਾ ਸਿਲਕ ਦੀ ਬਾਟਮ ਆ ਪਲੇਨ। ਇਹਦਾ ਦੁਪੱਟਾ ਪ੍ਰਿੰਟ ਆ ਜੀ। ਇਹਦਾ ਦੁਪੱਟਾ ਮਸਲੀਨ ਦੇ ਵਿੱਚ, ਮਸਲੀਨ ਕਾਟਨ ਥੋੜੀ ਬਹੁਤ ਵਧੀਆ ਹੈ, ਪਿਓਰ ਦੇ ਵਿੱਚ ਆ ਜੀ ਇਹ। ਦੇਖੋ ਕਿੰਨਾ ਪਿਆਰਾ ਦੁਪੱਟਾ ਇਹਦਾ। ਲਓ ਜੀ, ਇਹਦਾ ਰੇਟ ਵੀ ਜੀ 2500 ਰੁਪਏ ਆ। ਆਪਣਾ ਨੈਕਸਟ ਸੂਟ ਦੇਖੋ ਜੀ, ਇਹ ਵੀ ਗ੍ਰੀਨ ਤੇ ਆ ਜਾਂਦਾ ਥੋੜਾ ਜਿਹਾ, ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ। ਪ੍ਰਿੰਟ ਹੀ ਬਹੁਤ ਸੋਹਣਾ ਇਹਦਾ। ਨੀਚੇ ਘੇਰੇ ਤੇ ਵੀ ਵਰਕ ਆ, ਹੈਂਡ ਵਰਕ ਦਾ ਕੰਮ ਆ। ਉਪਾਡਾ ਸਿਲਕ ਆ ਜੀ ਇਹ।
ਬਹੁਤ ਹੀ ਵਧੀਆ ਫਿਨਿਸ਼ਿੰਗ ਵਾਲਾ ਕੰਮ ਕੀਤਾ ਹੋਇਆ ਆ। ਇਹਦੀ ਬਾਟਮ ਆ ਪਲੇਨ। ਡਿਜ਼ਾਈਨਿੰਗ ਬਹੁਤ ਸੋਹਣੀ ਆ ਜੀ ਕੀਤੀ ਹੋਈ, ਜਿਵੇਂ ਇਦਾਂ ਫਰੰਟ ਤੇ ਆ ਉੱਪਰ ਆ, ਜਿਵੇਂ ਉਦਾਂ ਹੀ ਬੈਕ ਤੇ ਆ। ਠੀਕ ਆ ਜੀ। ਇਹਦਾ ਦੁਪੱਟਾ ਪ੍ਰਿੰਟਡ ਚਨੌਨ ਦਾ ਦੁਪੱਟਾ ਹੈ ਜੀ। ਬਹੁਤ ਹੀ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਆ ਜੀ। ਇਹਦਾ ਰੇਟ ਵੀ ਜੀ 2500 ਰੁਪਏ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਘਰ ਬੈਠੇ ਆਪਣੇ ਸੂਟ ਤੁਸੀਂ ਮੰਗਵਾ ਸਕਦੇ ਹੋ। ਕਰਵਾ ਚੌਥ ਵੀ ਆ ਰਿਹਾ ਹੈ, ਤੁਸੀਂ ਉਹਦੇ ਲਈ ਵੀ ਸਿਲੈਕਟ ਕਰ ਸਕਦੇ ਹੋ ਇਦਾਂ ਦੇ ਸੂਟ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਅਗਲਾ ਸੂਟ। ਇਹ ਅਲੱਗ ਹੀ ਡਿਜ਼ਾਈਨ ਹੈ ਇਹਦਾ, ਬਹੁਤ ਹੀ ਸੋਹਣਾ। ਦੇਖੋ, ਐਦਾਂ ਹੀ ਸਾਰੇ ਸੂਟ ਦੇ ਵਿੱਚ ਪ੍ਰਿੰਟ ਆ ਜੀ, ਸਾਰੇ ਸੂਟ ਦੇ ਵਿੱਚ ਹੀ ਆ ਇਦਾਂ। ਇਹਦਾ ਬਾਰਡਰ ਆ, ਬੈਕ ਫਰੰਟ ਬਾਜੂ ਤੇ ਤੇ ਸਲਵਾਰ ਤੇ ਮੂਰੀਆਂ ਤੇ ਇਦਾਂ ਹੀ ਪ੍ਰਿੰਟ ਆ ਸਾਰਾ ਜੀ। ਇਹ ਸਲਵਾਰ ਦੀਆਂ ਮੂਰੀਆਂ ਤੇ ਹੋ ਗਿਆ ਜੀ, ਬਾਜੂ ਤੇ ਹੋ ਗਿਆ, ਦੋਨਾਂ ਆਪਣੇ ਪੱਲਿਆਂ ਦਾ ਹੋ ਗਿਆ ਪ੍ਰਿੰਟ। ਇਹ ਮਸਟਰਡ ਸ਼ੇਡ ਆ ਜੀ, ਇਹ ਬਹੁਤ ਹੀ ਸੋਹਣਾ ਸ਼ੇਡ ਆ ਇਹ, ਦੇਖੋ। ਠੀਕ ਆ ਜੀ। ਕਲਰ ਤੁਹਾਨੂੰ ਸਹੀ ਆ ਰਹੇ ਹੋਣਗੇ ਵੈਸੇ ਤਾਂ, ਵੈਸੇ ਮੈਂ ਨਾਲ ਦੀ ਨਾਲ ਦੱਸੀ ਵੀ ਜਾਂਦੀ ਹਾਂ ਤੁਹਾਨੂੰ, ਕਈ ਵਾਰ 19 21 ਦਾ ਫਰਕ ਪੈ ਜਾਵੇ। ਆ ਦੇਖੋ ਇਹਦਾ ਦੁਪੱਟਾ, ਪ੍ਰਿੰਟ ਦੁਪੱਟਾ ਜੀ ਇਹਦਾ, ਬਹੁਤ ਹੀ ਪਿਆਰਾ, ਫਿਨਿਸ਼ਿੰਗ ਬਹੁਤ ਹੀ ਸੋਹਣੀ, ਕੋਈ ਖਰਾਬ ਨਹੀਂ ਹੈਗਾ ਇਦਾਂ ਵੀ, ਬਹੁਤ ਹੀ ਸੋਹਣੇ ਤਿਆਰ ਕੀਤੇ ਹੋਏ ਨੇ ਜੀ। ਇਹ ਵੀ ਰਾਮ ਟੈਕਸ ਦੇ ਵਿੱਚ ਹੀ ਹੈ ਜੀ, ਰਾਮ ਟੈਕਸ ਦੇ ਸੂਟ ਨੇ ਇਹ। ਇਹਦਾ ਰੇਟ ਵੀ 2500 ਰੁਪਏ। Natural Crepe ਦੇ ਵਿੱਚ ਨੇ ਜੀ ਇਹ।
ਹੁਣ ਤੁਹਾਨੂੰ ਮੈਂ ਇੱਕ ਅਲੱਗ ਹੀ ਡਿਜ਼ਾਈਨ, ਬਹੁਤ ਹੀ ਪਿਆਰੇ, ਕਰਵਾ ਚੌਥ ਤੇ ਵੀ ਤੁਸੀਂ ਇਹ ਸੂਟ ਸਵਾ ਸਕਦੇ ਹੋ, ਬਹੁਤ ਹੀ ਸੋਹਣੇ ਨੇ। ਇਹਨਾਂ ਨੂੰ ਪਾਕਿਸਤਾਨੀ ਡਿਜ਼ਾਈਨ ਕਹਿ ਦਿੰਦੇ ਨੇ ਸਟਾਈਲ। ਦੇਖੋ, ਇਹ ਆਲ ਓਵਰ ਵੈਸੇ ਦਾ ਸੂਟ ਆ। ਜੇ ਸ਼ਰਟ ਇਹਦੀ ਕਰਵਾਉਣੀ ਆ ਤੇ ਪਲੇਨ ਬਾਟਮ ਕਰਵਾਉਣੀ ਆ ਤੁਸੀਂ, ਉਹ ਵੀ ਕਰਵਾ ਸਕਦੇ ਹੋ। ਦੇਖੋ ਕਿੰਨਾ ਪਿਆਰਾ ਕਲਰ, ਪਿਸਤਾ। ਕਲਰ ਚਾਰਟ ਸਹੀ ਆ ਰਿਹਾ ਹੈ। ਆਲ ਓਵਰ ਸੂਟ ਵੀ ਹੈ, ਜੇ ਤੁਸੀਂ ਆਲ ਓਵਰ ਸੂਟ ਲੈਣਾ ਉਹ ਵੀ ਮਿਲ ਜੂਗਾ ਤੁਹਾਨੂੰ। ਪਲੇਨ ਬਾਟਮ ਕਰਵਾਉਣੀ ਆ ਤਾਂ ਉਹ ਵੀ ਤੁਹਾਨੂੰ ਮਿਲ ਜੂਗਾ ਜੀ। ਠੀਕ ਹੈ ਜੀ। ਇਹਦਾ ਰੇਟ ਆ ਜੀ 3000 ਰੁਪਏ। ਤੁਸੀਂ ਨਾਲ ਇਹਨਾਂ ਦੇ ਨਾਲ ਦੁਪੱਟੇ ਨਹੀਂ ਹੈਗੇ ਜੀ। ਇਹਨਾਂ ਦੇ ਨਾਲ ਤੁਸੀਂ ਦੁਪੱਟੇ ਆਪਣੇ ਤਿਆਰ ਕਰਵਾਉਣੇ ਆ, ਜਿੱਦਾਂ ਦੇ ਵੀ ਤੁਸੀਂ ਕਰਵਾਉਣੇ ਆ, ਅਸੀਂ ਉੱਦਾਂ ਦਾ ਤਿਆਰ ਕਰਕੇ ਤੁਹਾਨੂੰ ਦਵਾਂਗੇ। ਉਹਦੇ ਐਕਸਟਰਾ ਚਾਰਜਿਸ ਹੋਣਗੇ ਜੀ ਦੁਪੱਟੇ ਦੇ। ਬਹੁਤ ਹੀ ਪਿਆਰਾ ਸੂਟ ਆ ਇਹ। ਇਹਦੇ ਵਿੱਚ ਕਲਰ ਚਾਰਟ ਤੁਹਾਨੂੰ ਮੈਂ ਹੋਰ ਵੀ ਦਿਖਾ ਦਿੰਦੀ ਆ। ਇਹ ਸ਼ਰਟਾਂ ਨੇ ਜੀ, ਇਹ ਹੈਗਾ ਪੂਰਾ ਸੂਟ 5 ਮੀਟਰ। ਇਹ ਕੱਲੀਆਂ ਸ਼ਰਟਾਂ ਨੇ ਜੀ। ਇਹਦੇ ਵਿੱਚ ਕਲਰ ਚਾਰਟ ਇੱਕ ਇਹ ਆ ਤੇ ਇੱਕ ਲਵੈਂਡਰ ਸ਼ੇਡ ਆ ਜੀ। ਦੇਖੋ ਕਿੰਨੇ ਪਿਆਰੇ ਸ਼ੇਡ ਨੇ, ਬਹੁਤ ਹੀ ਪਿਆਰੇ ਪਿਆਰੇ। ਇਹਦੇ ਵਿੱਚ ਦੋ ਮਿਲ ਜਾਣਗੇ ਤੁਹਾਨੂੰ। ਹੈਂਡ ਵਰਕ, ਮਸ਼ੀਨੀ ਵਰਕ ਹੈ ਜੀ ਇਹ ਸਾਰਾ, ਆਰੀ ਦਾ ਕੰਮ ਕੀਤਾ ਹੋਇਆ ਵੈਸੇ ਇਹ। ਇਹਦੇ ਨਾਲ ਤੁਸੀਂ ਆਹ ਸਲਵਾਰ ਹੈ ਜੀ, ਵੈਸੇ ਇਹਦੇ ਨਾਲ ਪਲੇਨ ਇਹ ਕਰੀਮ ਵੀ ਰੱਖੀ ਹੋਈ ਆ। ਜੇ ਡਾਈ ਕਰਵਾ, ਵੈਸੇ ਡਾਈ ਹੋਣੀ ਆ ਤੇ ਇਹਦੇ ਨਾਲ ਤੁਸੀਂ ਕਿਸੇ ਨਾਲ ਵੀ ਇਹ ਕਲਰ ਡਾਈ ਕਰਵਾ ਸਕਦੇ ਹੋ। ਇਹ ਸ਼ਰਟਾਂ ਨੇ ਇਕੱਲੀਆਂ, ਇਹ 5 ਮੀਟਰ ਆਲ ਓਵਰ ਸੂਟ ਆ। ਜੇ ਤੁਸੀਂ ਆਲ ਓਵਰ ਵੀ ਲੈਣਾ ਉਹ ਵੀ ਮਿਲ ਜੂਗਾ ਤੁਹਾਨੂੰ। ਇਹਨਾਂ ਦਾ ਰੇਟ 3000 ਆ ਜੀ। ਬਿਨਾਂ ਦੁਪੱਟੇ ਤੋਂ ਨੇ, ਦੁਪੱਟਾ ਤਿਆਰ ਕਰਵਾਉਣਾ ਉਹਦੇ ਐਕਸਟਰਾ ਚਾਰਜਿਸ ਹੋਣਗੇ।
ਹਾਂਜੀ, ਆਹ ਦੇਖੋ, ਇਹ ਪਾਕਿਸਤਾਨੀ ਸੂਟ ਨੇ, ਇਹ ਵੀ ਬਹੁਤ ਹੀ ਪਿਆਰੇ ਸ਼ੇਡ ਨੇ। ਕਰਵਾ ਚੌਥ ਤੇ ਬਹੁਤ ਹੀ ਸੋਹਣੇ ਪ੍ਰਿੰਟ ਕਰੇਪ ਦੇ ਵਿੱਚ, ਨਾਲ ਮਸ਼ੀਨੀ ਵਰਕ। ਦੇਖੋ ਕਿੰਨਾ ਪਿਆਰਾ। ਤੇ ਇਹਦੇ ਨਾਲ ਬਾਟਮ ਕਰੇਪ ਦੇ ਵਿੱਚ ਆ ਜੀ, ਬਾਟਮ ਵੀ। ਦੁਪੱਟਾ ਤਿਆਰ ਕਰਵਾਉਣਾ ਜੀ, ਅਸੀਂ ਤੁਹਾਨੂੰ ਕਰਕੇ ਦਵਾਂਗੇ ਜੀ। ਇਹਦਾ ਰੇਟ ਵੀ 3000 ਆ ਜੀ। ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਸੈਂਡ ਕਰੋ, ਜੋ ਤੁਹਾਡੇ ਘਰ ਤੱਕ ਪਹੁੰਚ ਸਕੇ ਤੁਹਾਡੇ ਇਹ ਸੂਟ। ਠੀਕ ਆ ਜੀ, ਚਲੋ ਹੁਣ ਅਗਲਾ। ਇਹਦੇ ਵਿੱਚ ਇਹ ਕਲਰ ਚਾਰਟ, ਇਹਨਾਂ ਦਾ ਰੇਟ ਜੀ 3000 ਰੁਪਏ ਆ। ਇਹ ਕਲਰ ਚਾਰਟ ਇੱਕ ਤਾਂ ਇਹਦੇ ਵਿੱਚ ਫਰੋਜ਼ੀ, ਪਿਓਰ ਫਰੋਜ਼ੀ ਸ਼ੇਡ ਆ ਇਹ ਜੀ। ਬਹੁਤ ਪਿਆਰੇ ਪਿਆਰੇ ਸ਼ੇਡ ਨੇ, ਕਿਸੇ ਵੀ ਫੰਕਸ਼ਨ ਤੇ ਆਪਾਂ ਪਾ ਸਕਦੇ ਹਾਂ। ਇੱਕ ਇਹਦੇ ਵਿੱਚ ਹੋਰ ਸ਼ੇਡ ਆ, ਮਹਿਰੂਨ ਸ਼ੇਡ। ਦੇਖੋ, ਇਹਦੇ ਨਾਲ ਵੀ ਬਾਟਮ ਪਲੇਨ ਮਹਿਰੂਨ ਸ਼ੇਡ ਦੀ। ਇਹਨਾਂ ਦਾ ਰੇਟ ਵੀ ਜੀ 3000 ਰੁਪਏ ਆ। ਤੁਸੀਂ ਦੁਪੱਟਾ ਆਪਣਾ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਇੱਕ ਹੋਰ ਕਲਰ ਚਾਰਟ ਆ ਜੀ, ਉਹਦਾ ਡਿਜ਼ਾਈਨਿੰਗ ਦਾ ਫਰਕ ਆ। ਪਾਕਿਸਤਾਨੀ ਸੂਟ ਹੈ ਵੀ। ਦੇਖੋ ਕਿੰਨਾ ਪਿਆਰਾ ਹੈ। ਤੇ ਇਹਦੇ ਨਾਲ ਇਹਦੀ ਬਾਟਮ ਪਿੰਕ। ਬਸ ਹੁਣ ਤੁਸੀਂ ਕੀ ਕਰਨਾ, ਸਕਰੀਨਸ਼ਾਟ ਲੈ ਕੇ ਤੇ ਮੈਨੂੰ WhatsApp ਤੇ ਫੋਟੋ ਸੈਂਡ ਕਰੋ ਜੀ ਤੇ ਆਪਣੇ ਘਰੇ ਸੂਟ ਮੰਗਵਾਓ। ਬਹੁਤ ਹੀ ਪਿਆਰੇ ਕਲਰ ਚਾਰਟ ਨੇ ਜੀ ਸਾਰੇ। ਠੀਕ ਆ ਜੀ, ਐਦਾਂ ਹੀ ਇਹਦਾ ਰੇਟ ਵੀ ਜੀ 3000 ਰੁਪਏ ਹੀ ਆ। ਦੁਪੱਟੇ ਤੁਸੀਂ ਆਪਣੇ ਰੈਡੀ ਕਰਵਾ ਸਕਦੇ ਹੋ, ਚਾਹੇ ਤੁਸੀਂ ਖੁਦ ਕਰਵਾ ਲਓ, ਇਦਾਂ ਹੀ ਮੰਗਵਾ ਲਓ। ਸਟਿਚ ਕਰਵਾਉਣੇ ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸਟਿਚ ਕਰਕੇ ਦੇਵਾਂਗੇ ਪੂਰੀ। ਠੀਕ ਆ ਜੀ, ਤੁਸੀਂ ਮੇਰੀ ਪਿਛਲੀ ਵੀਡੀਓ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ ਤੇ ਇਸ ਵਾਲੀ ਨੂੰ ਵੀ ਹੁਣ ਬਹੁਤ ਪਿਆਰ ਦਿਓ ਜੀ, ਬਹੁਤ ਬਹੁਤ। ਤੇ ਮੈਨੂੰ ਇਹ ਦੱਸਿਓ ਵੀ ਮੇਰੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਤੇ ਮੈਨੂੰ ਕਮੈਂਟ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਮੇਰੀ ਵੀਡੀਓ ਨੂੰ, ਤੇ ਬਹੁਤ ਜ਼ਿਆਦਾ ਮੈਨੂੰ ਅੱਗੇ ਵੀ ਸਪੋਰਟ ਮਿਲੇ ਤੇ ਮੈਂ ਇੱਦਾਂ ਹੀ ਆਪਣਾ ਕੰਮ ਲੈ ਕੇ ਆਵਾਂ ਤੁਹਾਡੇ ਮੂਹਰੇ, ਆਪਣੀ ਵੀਡੀਓ ਲੈ ਕੇ ਆਵਾਂ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।